ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਬੁੱਧਵਾਰ ਦੇ ਦਿਨ ਇਹ 5 ਰੁਪਏ ਦੇ ਸਿੱਕੇ ਦੇ ਨਾਲ ਇਹ ਇੱਕ ਚੀਜ਼ ਆਪਣੇ ਘਰ ਵਿੱਚ ਲੈ ਆਉਂਦੇ ਹੋ ਤਾਂ ਅਗਲੇ ਹੀ ਦਿਨ ਤੋਂ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਸਾਰੇ ਹੀ ਪਰਿਵਾਰ ਤੇ ਹੋ ਜਾਵੇ। ਸਾਧ ਸੰਗਤ ਜੀ, ਕਿਵੇਂ 5 ਰੁਪਏ ਦਾ ਸਿੱਕਾ ਆਪਣੇ ਭਾਗ ਬਦਲ ਸਕਦਾ ਹੈ, ਅੱਜ ਦੀ ਵੀਡੀਓ ਦੇ ਵਿੱਚ ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਧ ਸੰਗਤ ਜੀ, ਆਪਾਂ 5 ਰੁਪਏ ਦੇ ਸਿੱਕੇ ਦੀ ਕੀਮਤ ਨੂੰ ਨਹੀਂ ਜਾਣਦੇ, ਕਹਿ ਦਿੰਦੇ ਹਾਂ ਕਿ 5 ਰੁਪਏ ਦਾ ਸਿੱਕਾ ਹੀ ਤਾਂ ਹੈ, ਇਹ ਕਿੰਨਾ ਕੁ ਕੀਮਤੀ ਹੈ, ਇਸ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਸੰਗਤ ਜੀ, ਧਨ ਦੌਲਤ ਪੈਸਾ ਜ਼ਿੰਦਗੀ ਦੇ ਵਿੱਚੋਂ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ। ਇਹ ਪੈਸੇ ਦਾ ਬਹੁਤ ਜ਼ਿਆਦਾ ਮਹੱਤਵ ਹੈ ਜ਼ਿੰਦਗੀ ਦੇ ਵਿੱਚ। ਜਿਸ ਘਰ ਦੇ ਵਿੱਚ ਧਨ ਦੌਲਤ ਨਹੀਂ ਹੁੰਦੀ, ਉਸ ਘਰ ਦੇ ਵਿੱਚ ਖੁਸ਼ੀਆਂ ਖੇੜੇ ਨਹੀਂ ਹੁੰਦੇ, ਉਸ ਘਰ ਦੇ ਦਰਵਾਜ਼ੇ ਤੇ ਰੌਣਕਾਂ ਨਹੀਂ ਲੱਗਦੀਆਂ। ਸਾਧ ਸੰਗਤ ਜੀ, ਜੇਕਰ ਗੱਲ ਕਰੀਏ ਅੱਜ ਦੇ ਸਮੇਂ ਦੀ ਤੇ ਅੱਜ ਦਾ ਸਮਾਂ ਇਸ ਤਰ੍ਹਾਂ ਦਾ ਹੈ ਕਿ ਇੱਥੇ ਕੋਈ ਵੀ ਕਿਸੇ ਦਾ ਸਾਥ ਨਹੀਂ ਨਿਭਾਉਂਦਾ, ਕੋਈ ਵੀ ਕਿਸੇ ਦਾ ਨਹੀਂ ਹੁੰਦਾ। ਪਰ ਗੱਲ ਕਰੀਏ 5 ਰੁਪਏ ਦੇ ਸਿੱਕੇ ਦੀ ਕਿ ਜਿਹੜਾ ਭਾਗ ਨੂੰ ਬਦਲ ਕੇ ਰੱਖ ਸਕਦਾ ਹੈ, ਜਿਹੜਾ ਸਾਡੀ ਕਿਸਮਤ ਨੂੰ ਬਦਲ ਸਕਦਾ ਹੈ। 5 ਰੁਪਏ ਦੇ ਸਿੱਕੇ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਵੀਡੀਓ ਦੇ ਬਾਰੇ ਗੱਲਬਾਤ ਕਰਦੇ ਹਾਂ। ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਬੱਚਾ ਆਪਣੀ ਮਾਂ ਦੇ ਕੋਲੋਂ 5 ਰੁਪਏ ਲੈ ਕੇ ਜਾਂਦਾ ਹੈ। ਜੋ ਵੀ ਉਸ ਨੂੰ ਰਸਤੇ ਦੇ ਵਿੱਚ ਮਿਲਦਾ ਹੈ, ਉਸ ਨੂੰ ਕਹਿੰਦਾ ਹੈ ਕਿ 5 ਰੁਪਏ ਮੇਰੇ ਤੋਂ ਲੈ ਲਓ ਤੇ ਮੈਨੂੰ ਮੇਰੇ ਪਰਮਾਤਮਾ ਦੇ ਨਾਲ ਮਿਲਾ ਦਿਓ, ਮੈਨੂੰ ਰੱਬ ਨਾਲ ਮਿਲਾ ਦਿਓ। ਪਰ ਕੋਈ ਵੀ ਉਸ ਬੱਚੇ ਦੀ ਮਦਦ ਨਹੀਂ ਕਰਦਾ, ਕੋਈ ਵੀ ਉਸ ਬੱਚੇ ਦੀ ਗੱਲ ਨਹੀਂ ਸੁਣਦਾ। ਸਾਰੇ ਉਸ ਬੱਚੇ ਤੋਂ ਪਿੱਛੇ ਹਟ ਕੇ ਖਲੋ ਜਾਂਦੇ ਹਨ, ਕਹਿੰਦੇ ਹਨ ਕਿ ਤੂੰ ਤਾਂ ਇਹ ਇੱਕ ਮਜ਼ਾਕ ਬਣਾਇਆ ਹੋਇਆ ਹੈ। ਸਾਰੇ ਉਸ ਤੋਂ ਨਾਰਾਜ਼ ਹੁੰਦੇ ਹਨ। ਪਿੰਡ ਦੇ ਬਾਹਰ ਕਹਿੰਦੇ ਕਿ ਇੱਕ ਛੋਟੀ ਜਿਹੀ ਕੁਟੀਆ ਬਣੀ ਹੋਈ ਹੁੰਦੀ ਹੈ, ਉੱਥੇ ਇੱਕ ਸੰਤ ਮਹਾਂਪੁਰਖ ਰਹਿੰਦੇ ਸਨ। ਉੱਥੇ ਕਾਫੀ ਜਾਣਿਆਂ ਨੂੰ ਦੇਖ ਕੇ ਉਹ ਬੱਚਾ ਦੌੜ ਕੇ ਉਸ ਕੁਟੀਆ ਦੇ ਵਿੱਚ ਚਲਿਆ ਜਾਂਦਾ ਹੈ। ਉੱਥੇ ਮਹਾਂਪੁਰਸ਼ਾਂ ਸੰਤਾਂ ਦੇ ਨਾਲ ਉਹ ਗੱਲਬਾਤ ਕਰਦਾ ਹੈ ਤੇ ਅੱਗੇ 5 ਰੁਪਏ ਰੱਖ ਦਿੰਦਾ ਹੈ ਤੇ ਆਖਦਾ ਹੈ, ਸੰਤ ਮਹਾਂਪੁਰਖ ਜੀ, 5 ਰੁਪਏ ਲੈ ਲਓ ਤੇ ਮੈਨੂੰ ਮੇਰੇ ਪਰਮਾਤਮਾ ਜੀ ਦੇ ਨਾਲ ਮਿਲਾ ਦਿਓ।
ਸੰਤ ਮਹਾਂਪੁਰਖ ਜੀ ਆਖਦੇ ਹਨ ਕਿ 5 ਰੁਪਏ ਤਾਂ ਬਹੁਤ ਹਨ, ਰੱਬ ਤਾਂ ਧੇਲਿਆਂ ਦੇ ਵਿੱਚ ਵੀ ਮਿਲ ਸਕਦਾ ਹੈ, ਪਰ ਪਹਿਲਾਂ ਇਹ ਦੱਸ ਤੂੰ ਕੀ ਕਰਨਾ ਹੈ? ਰੱਬ ਦਾ ਤੂੰ ਕਿਉਂ ਪੁੱਛਦਾ ਪਿਆ ਹੈ? ਰੱਬ ਦੇ ਘਰ ਦੀ ਤੈਨੂੰ ਕੀ ਲੋੜ ਹੈ? ਰੱਬ ਦੇ ਘਰ ਤੂੰ ਕਿਉਂ ਜਾਣਾ ਹੈ? ਤੂੰ ਰੱਬ ਦਾ ਘਰ ਕਿਉਂ ਟਿਕਾਣਾ ਪੁੱਛਦਾ ਹੈ? ਬੱਚਾ ਕਹਿੰਦਾ ਕਿ ਮੈਂ ਤੇ ਮੇਰੀ ਮਾਂ ਹੀ ਹੈ, ਇਸ ਸੰਸਾਰ ਦੇ ਵਿੱਚ ਸਾਡਾ ਹੋਰ ਕੋਈ ਵੀ ਨਹੀਂ। ਹੁਣ ਉਹ ਬਹੁਤ ਹੀ ਜ਼ਿਆਦਾ ਬਿਮਾਰ ਹੋ ਗਈ ਹੈ। ਮੇਰੀ ਮਾਂ ਜਿਹੜੀ ਹੈ ਉਹ ਮੰਜੇ ਤੇ ਪਈ ਹੈ, ਮਾਂ ਨੂੰ ਉੱਠਣ ਦਾ ਸਹਾਰਾ ਵੀ ਨਹੀਂ ਹੈ, ਮਾਂ ਉੱਠ ਕੇ ਵੀ ਚੱਲ ਫਿਰ ਨਹੀਂ ਸਕਦੀ। ਜਿਹੜਾ ਵੀ ਸਾਡੇ ਘਰ ਉਸ ਦਾ ਪਤਾ ਲੈਣ ਆਉਂਦਾ ਹੈ ਤਾਂ ਉਹ ਕਹਿ ਦਿੰਦਾ ਹੈ ਕਿ ਹੁਣ ਇਹ ਰੱਬ ਦੇ ਘਰ ਚਲੀ ਜਾਵੇਗੀ। ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਹੈ, ਉਹਨਾਂ ਨੇ ਵੀ ਕਹਿ ਦਿੱਤਾ ਹੈ ਕਿ ਹੁਣ ਇਸ ਨੂੰ ਰੱਬ ਹੀ ਬਚਾ ਸਕਦਾ ਹੈ। ਇਸ ਲਈ ਮੈਂ ਆਪਣੀ ਮਾਂ ਦੇ ਕੋਲੋਂ 5 ਰੁਪਏ ਲੈ ਕੇ ਆਇਆ ਹਾਂ ਤੇ ਮੈਂ ਰੱਬ ਦੇ ਘਰ ਦਾ ਟਿਕਾਣਾ ਪੁੱਛ ਰਿਹਾ ਹਾਂ। ਮੈਂ ਉਸ ਰੱਬ ਨੂੰ ਕਹਿਣਾ ਹੈ ਕਿ ਮੇਰੀ ਮਾਂ ਨੂੰ ਨਾ ਲੈ ਕੇ ਜਾਵੇ। ਇਹ ਗੱਲ ਜਦੋਂ ਸੰਤ ਮਹਾਂਪੁਰਖ ਜੀ ਸੁਣਦੇ ਹਨ ਤਾਂ ਉਹਨਾਂ ਦੇ ਕੋਲ ਮਿਸ਼ਰੀ ਪਈ ਹੁੰਦੀ ਹੈ ਤੇ ਉਹ ਉਸ ਮਿਸ਼ਰੀ ਦੀ ਪੁੜੀ ਦੇ ਵਿੱਚ ਪਾ ਕੇ ਕੁਝ ਲੌਂਗਾਂ ਦੇ ਦਾਣੇ ਪੁੜੀ ਬਣਾ ਦਿੰਦੇ ਹਨ ਤੇ ਉਹ ਕਹਿੰਦੇ ਹਨ ਕਿ ਇਹ ਜਾ ਕੇ ਆਪਣੀ ਮਾਂ ਨੂੰ ਦੇ ਦੇਵੇਂ, ਮਾਂ ਨੂੰ ਦਵਾਈ ਦੇ ਰੂਪ ਦੇ ਵਿੱਚ ਤੂੰ ਦੇਣੀ ਹੈ, ਉਹ ਜਦੋਂ ਠੀਕ ਹੋ ਜਾਵੇਗੀ। ਉਹ ਰੋਜ਼ ਇਸੇ ਤਰ੍ਹਾਂ ਸੰਤ ਮਹਾਂਪੁਰਖਾਂ ਦੇ ਕੋਲ ਜਾਂਦਾ ਰਿਹਾ ਤੇ ਰੋਜ਼ ਹੀ ਸੰਤ ਮਹਾਂਪੁਰਖਾਂ ਦੇ ਪਾਸੋਂ ਉਹ ਪੁੜੀ ਲੈ ਕੇ ਆਉਂਦਾ ਤੇ ਰੋਜ਼ ਆਪਣੀ ਮਾਂ ਨੂੰ ਦੇ ਦਿੰਦਾ। ਤੇ ਸਾਧ ਸੰਗਤ ਜੀ, ਕੁਝ ਹੀ ਦਿਨ ਬੀਤੇ ਸਨ ਤੇ ਇਸ ਤਰੀਕੇ ਦੇ ਨਾਲ 15ਵੇਂ ਦਿਨ ਬਾਅਦ ਉਹਦੀ ਮਾਂ ਠੀਕ ਹੋ ਜਾਂਦੀ ਹੈ। ਜਦੋਂ ਉਸਦੀ ਮਾਂ ਠੀਕ ਹੋ ਜਾਂਦੀ ਹੈ ਤਾਂ ਫਿਰ ਆਪਣੇ ਬੱਚੇ ਨੂੰ ਪੁੱਛਦੀ ਹੈ ਕਿ ਤੂੰ ਇਹ ਦਵਾਈ ਰੋਜ਼ ਕਿੱਥੋਂ ਲੈ ਕੇ ਆਉਂਦਾ ਸੀ ਜਿਹਦੇ ਨਾਲ ਮੈਂ ਠੀਕ ਹੋ ਗਈ ਹਾਂ? ਉਹਦਾ ਤਾਂ ਹੁਣ ਬਿੱਲ ਵੀ ਬੜਾ ਜ਼ਿਆਦਾ ਬਣ ਗਿਆ ਹੋਣਾ, ਚੱਲ ਆਪਾਂ ਹਿਸਾਬ ਕਿਤਾਬ ਹੀ ਕਰਵਾਈਏ, ਜਿੰਨੇ ਕੁ ਆਪਣੇ ਕੋਲ ਹੋਏ ਦੇ ਦੇਵਾਂਗੇ। ਮਾਂ ਪੁੱਤ ਦੋਵੇਂ ਤੁਰੇ ਜਾਂਦੇ ਹਨ, ਉਸ ਕੁਟੀਆ ਦੇ ਵਿੱਚ ਚਲੇ ਜਾਂਦੇ ਹਨ, ਮਹਾਂਪੁਰਖਾਂ ਦੇ ਕੋਲ ਜਾਂਦੇ ਹਨ ਤੇ ਆਖਦੇ ਹਨ, ਤੁਸੀਂ ਮੈਨੂੰ ਦਵਾਈ ਦਿੱਤੀ ਹੈ ਤੇ ਮੈਂ ਠੀਕ ਹੋ ਗਈ ਹਾਂ, ਕਿੰਨਾ ਕੁ ਖਰਚਾ ਆਇਆ ਹੈ ਇਸ ਦਵਾਈ ਤੇ? ਅਸੀਂ ਤੁਹਾਡੇ ਪੈਸੇ ਦਾ ਹਿਸਾਬ ਕਿਤਾਬ ਕਰਵਾਉਣ ਦੇ ਲਈ ਆਏ ਹਾਂ, ਪੁੱਛਣ ਆਏ ਹਾਂ, ਅਸੀਂ ਹੁਣ ਤੁਹਾਡਾ ਕਿੰਨਾ ਕੁ ਪੈਸਾ ਦੇਣਾ ਹੈ। ਉਸ ਤੋਂ ਬਾਅਦ ਮਹਾਂਪੁਰਖ ਜੀ ਉਹਨਾਂ ਨੂੰ ਆਖਦੇ ਹਨ, ਤੁਸੀਂ ਅੱਜ ਤੋਂ ਬਾਅਦ ਬਿਮਾਰ ਕਦੇ ਵੀ ਨਹੀਂ ਹੋਵੋਗੇ, ਤੇਰਾ ਕੋਈ ਵੀ ਪੈਸਾ ਮੈਂ ਨਹੀਂ ਲੈਣਾ, ਮੈਂ ਤੇਰੇ ਤੋਂ ਕੁਝ ਨਹੀਂ ਲੈਣਾ। ਤੂੰ ਆਹ ਚਿੱਠੀ ਲੈ ਜਾ ਤੇ ਜਾ ਕੇ ਇਸ ਨੂੰ ਘਰ ਜਾ ਕੇ ਪੜ੍ਹੀਂ, ਤੈਨੂੰ ਸਾਰਾ ਕੁਝ ਪਤਾ ਲੱਗ ਜਾਵੇਗਾ। ਜਦੋਂ ਘਰ ਜਾ ਕੇ ਉਸਦੀ ਮਾਂ ਚਿੱਠੀ ਪੜ੍ਹਦੀ ਹੈ ਤਾਂ ਉਸ ਚਿੱਠੀ ਦੇ ਵਿੱਚ ਲਿਖਿਆ ਹੁੰਦਾ ਹੈ, ਇਸ ਬੱਚੇ ਦਾ ਵਿਸ਼ਵਾਸ ਹੈ ਜਿਸ ਨੇ ਤੈਨੂੰ ਠੀਕ ਕਰ ਦਿੱਤਾ ਹੈ। ਇਸ ਬੱਚੇ ਦੇ ਅੰਦਰ ਪਰਮਾਤਮਾ ਦੇ ਪ੍ਰਤੀ, ਰੱਬ ਦੇ ਪ੍ਰਤੀ ਇੰਨਾ ਜ਼ਿਆਦਾ ਵਿਸ਼ਵਾਸ ਸੀ ਕਿ ਇਹ ਜੋ ਵੀ ਮੈਂ ਇਸ ਨੂੰ ਦਿੱਤਾ, ਮੈਂ ਕਹਿ ਦਿੰਦਾ ਸੀ ਇਸ ਨੂੰ ਰੱਬ ਨੇ ਦਿੱਤਾ ਹੈ।
ਤੇਰੀ ਮਾਂ ਠੀਕ ਹੋ ਜਾਵੇਗੀ। ਤੇ ਉਹ ਰੱਬ ਤੇ ਵਿਸ਼ਵਾਸ ਕਰਕੇ ਤੈਨੂੰ ਚੀਜ਼ ਦੇ ਦਿੰਦਾ ਸੀ, ਦਵਾਈ ਬਣਾ ਕੇ ਸਮਝਾ ਕੇ ਦਿੰਦਾ ਸੀ। ਤੂੰ ਉਸਨੂੰ ਖਾ ਕੇ ਦਿਨ ਭਰ ਰਾਤ ਹੌਲੀ ਹੌਲੀ ਠੀਕ ਹੋ ਗਈ। ਇਹੋ ਜਿਹਾ ਜੋ ਵੀ ਕੁਝ ਤੇਰੇ ਸਰੀਰ ਨਾਲ ਹੋਇਆ, ਇਹ ਤੇਰੀ ਤੰਦਰੁਸਤੀ ਤੈਨੂੰ ਸਰੀਰ ਨੂੰ ਜਿਹੜੀ ਆਈ ਹੈ, ਇਹ ਤੇਰੇ ਬੱਚੇ ਦੇ ਵਿਸ਼ਵਾਸ ਦੇ ਕਰਕੇ ਹੀ ਆਈ ਹੈ। ਇਸ ਕਹਾਣੀ ਰੂਪੀ ਸਾਖੀ ਦੇ ਰਾਹੀਂ ਆਪ ਜੀ ਦੇ ਨਾਲ ਇਸ ਲਈ ਸਾਂਝੀ ਕਰ ਰਹੇ ਹਾਂ ਕਿਉਂਕਿ ਇਹ ਜਿਹੜਾ ਵਿਸ਼ਵਾਸ ਹੁੰਦਾ ਹੈ, ਇਹ ਪੱਥਰਾਂ ਨੂੰ ਵੀ ਜੋੜ ਦਿੰਦਾ ਹੈ। ਵਿਸ਼ਵਾਸ ਦੇ ਵਿੱਚ ਬੜੀ ਸੰਗਤ ਜੀ ਸ਼ਕਤੀ ਹੁੰਦੀ ਹੈ, ਬੜੀ ਪਾਵਰ ਹੁੰਦੀ ਹੈ। ਜਿਨ੍ਹਾਂ ਦੇ ਘਰ ਦੇ ਵਿੱਚ ਪਰਮਾਤਮਾ ਉਤੇ ਵਿਸ਼ਵਾਸ ਹੁੰਦਾ ਹੈ, ਉਹਨਾਂ ਦੇ ਘਰਾਂ ਦੇ ਵਿੱਚ ਕਦੇ ਵੀ ਪੈਸੇ ਦੀ ਦਿੱਕਤ ਨਹੀਂ ਹੁੰਦੀ, ਪੈਸੇ ਦੀ ਕਮੀ ਨਹੀਂ ਹੁੰਦੀ। ਉਹ ਘਰ ਹਮੇਸ਼ਾ ਅਮੀਰ ਹੁੰਦੇ ਹਨ ਤੇ ਉਹਨਾਂ ਦੇ ਘਰ ਦੇ ਵਿੱਚ ਹਮੇਸ਼ਾ ਬਰਕਤ ਹੁੰਦੀ ਹੈ, ਜਿਨ੍ਹਾਂ ਦੇ ਘਰ ਵਿੱਚ ਪਰਮਾਤਮਾ ਤੇ ਵਿਸ਼ਵਾਸ ਹੁੰਦਾ ਹੈ। ਸੰਗਤ ਜੀ, ਆਪਣੇ ਵੱਡੇ ਬਜ਼ੁਰਗਾਂ ਤੋਂ ਹਮੇਸ਼ਾ ਹੀ ਸੁਣਨ ਨੂੰ ਮਿਲਦਾ ਸੀ, ਦਾਦੇ ਦਾਦੀਆਂ, ਨਾਨੇ ਨਾਨੀਆਂ ਤੋਂ ਇਹੀ ਆਪਾਂ ਸੁਣਦੇ ਸੀ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਬੰਦਾ ਬਿਮਾਰ ਪੈ ਜਾਂਦਾ ਹੈ, ਮੰਜੇ ਤੇ ਪੈ ਜਾਂਦਾ ਹੈ ਤੇ ਜਦੋਂ ਲੰਮੇ ਸਮੇਂ ਤੱਕ ਪਿਆ ਰਹਿੰਦਾ ਹੈ ਤਾਂ ਕਹਿੰਦੇ ਹੁੰਦੇ ਹਨ, ਅਨਾਜ ਵਾਰ ਕੇ ਸਿਰਹਾਣੇ ਦੇ ਥੱਲੇ ਰੱਖ ਦਿਓ, ਇਸ ਦੇ ਪਿੱਛੋਂ ਕੋਈ ਜਾਦੂ ਟੂਣਾ ਨਹੀਂ ਹੁੰਦਾ। ਉਸ ਦਾ ਮਤਲਬ ਸੀ ਕਿ ਇਸ ਦੇ ਹੱਥੋਂ ਕੁਝ ਦਾਨ ਕਰਵਾਓ। ਜਦੋਂ ਕਿਸੇ ਭੁੱਖੇ ਗਰੀਬ ਦਾ ਢਿੱਡ ਭਰ ਜਾਵੇਗਾ ਤੇ ਉਹਦੇ ਮੁਖ ਦੇ ਵਿੱਚੋਂ ਜਿਹੜੀ ਅਸੀਸ ਨਿਕਲਦੀ ਸੀ, ਉਸ ਅਸੀਸ ਦੇ ਨਾਲ ਇਹ ਬਿਮਾਰ ਵਿਅਕਤੀ ਠੀਕ ਹੋ ਜਾਵੇਗਾ। ਇਸ ਲਈ ਕਿਹਾ ਜਾਂਦਾ ਸੀ ਕਿ ਹਮੇਸ਼ਾ ਆਪਣੇ ਹੱਥਾਂ ਦੇ ਨਾਲ ਹੀ ਦਾਨ ਪੁੰਨ ਕਰੋ। ਵੱਡੇ ਸਿਆਣੇ ਇਹ ਆਖਦੇ ਹਨ ਕਿ ਆਪਾਂ ਨੂੰ ਜਿੰਨੇ ਵੀ ਪੂੰਜੀ ਦਿੱਤੀ ਹੈ ਪਰਮਾਤਮਾ ਨੇ, ਉਸ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਕਈ ਘਰਾਂ ਦੇ ਵਿੱਚ ਇਹ ਵੇਖਿਆ ਜਾਂਦਾ ਹੈ ਕਿ ਬਹੁਤ ਕੁਝ ਹੁੰਦਿਆਂ ਹੋਇਆਂ ਵੀ ਨਾ ਖੁਸ਼ ਹੁੰਦੇ ਹਨ ਕਿ ਸਾਨੂੰ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਸਾਨੂੰ ਇਸ ਚੀਜ਼ ਦੀ ਲੋੜ ਹੈ, ਉਸ ਚੀਜ਼ ਦੀ ਲੋੜ ਹੈ, ਪਰਮਾਤਮਾ ਨੇ ਸਾਨੂੰ ਕੁਝ ਵੀ ਨਹੀਂ ਦਿੱਤਾ, ਸਾਡੇ ਕੋਲ ਕੁਝ ਵੀ ਨਹੀਂ ਹੈ। ਜਦੋਂ ਇਹ ਕਹਿ ਦਿੰਦੇ ਹਾਂ ਤਾਂ ਇੱਕ ਸਮਾਂ ਐਸਾ ਆ ਜਾਂਦਾ ਹੈ ਉਹਨਾਂ ਘਰਾਂ ਦੇ ਵਿੱਚ ਫਿਰ ਸੱਚੀ ਪਰਮਾਤਮਾ ਕੁਝ ਨਹੀਂ ਰਹਿਣ ਦਿੰਦੇ। ਪਰਮਾਤਮਾ ਵੀ ਕਹਿ ਦਿੰਦੇ ਹਨ, ਜੇ ਇਹਨੂੰ ਇੰਨਾ ਮਰਜ਼ੀ ਦੇ ਦਿਓ, ਇਹਨੇ ਖੁਸ਼ ਨਹੀਂ ਹੋਣਾ, ਇਹਨੇ ਤਾਂ ਦੂਸਰਿਆਂ ਦੇ ਕੋਲ ਇਹੀ ਆਖਣਾ ਹੈ, ਮੇਰੇ ਕੋਲ ਤਾਂ ਕੁਝ ਵੀ ਨਹੀਂ। ਪਰਮਾਤਮਾ ਉਹਨੂੰ ਫਿਰ ਉਸੇ ਤਰ੍ਹਾਂ ਹੀ ਖੁਸ਼ ਕਰਦੇ ਹਨ ਜਿਸ ਤਰ੍ਹਾਂ ਉਹ ਖੁਸ਼ ਰਹਿਣਾ ਚਾਹੁੰਦਾ ਹੈ। ਇਹ ਚੀਜ਼ਾਂ ਆਪਾਂ ਆਪਣੇ ਘਰਾਂ ਦੇ ਵਿੱਚ ਨੋਟ ਕੀਤੀਆਂ ਹੋਣਗੀਆਂ। ਕਈ ਘਰ ਅਜਿਹੇ ਹੁੰਦੇ ਹਨ ਜੋ ਥੋੜ੍ਹੇ ਵਿੱਚ ਵੀ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ, ਪੁੱਛਣ ਤੇ ਵੀ ਬਹੁਤ ਜ਼ਿਆਦਾ ਖੁਸ਼ ਰਹਿੰਦੇ ਹਨ, ਵੰਡ ਕੇ ਖਾਂਦੇ ਹਨ, ਵੰਡ ਕੇ ਪਾਉਂਦੇ ਹਨ। ਜਿਹੜੇ ਦੁਨੀਆ ਦੇ ਵਿੱਚ ਵੰਡ ਕੇ ਖਾਂਦੇ ਹਨ, ਵੰਡ ਕੇ ਪਾਉਂਦੇ ਹਨ, ਪਰਮਾਤਮਾ ਉਹਨਾਂ ਤੋਂ ਖੁਸ਼ ਹੁੰਦੇ ਹਨ। ਫਿਰ ਪਰਮਾਤਮਾ ਜੀ ਆਖਦੇ ਹਨ ਕਿ ਇਹ ਮਿਲ ਕੇ ਵਰਤ ਕੇ ਖਾਣ ਵਾਲਾ ਬੰਦਾ ਹੈ, ਇਹਨੂੰ ਮੈਂ ਹੋਰ ਦੇਵਾਂ ਤਾਂ ਹੋਰ ਵੀ ਕਿਸੇ ਦਾ ਭਲਾ ਹੋ ਜਾਵੇਗਾ। ਇਸ ਦੇ ਰਾਹੀਂ ਹੋਰ ਵੀ ਕੋਈ ਗਰੀਬ ਰੱਜ ਕੇ ਖਾਵੇਗਾ, ਉਸ ਨੂੰ ਪਰਮਾਤਮਾ ਹੋਰ ਜ਼ਿਆਦਾ ਦਿੰਦੇ ਹਨ। ਇਸ ਲਈ ਉਹਨਾਂ ਘਰਾਂ ਦੇ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ। ਉਹਨਾਂ ਦੇ ਘਰਾਂ ਦੇ ਵਿੱਚ ਪੈਸੇ ਦੀ ਕੋਈ ਵੀ ਕਮੀ ਨਹੀਂ ਹੁੰਦੀ, ਜੋ ਪਰਮਾਤਮਾ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦੇ ਹਨ। ਬਹੁਤਾ ਕਹੀਏ ਬਹੁਤਾ ਹੋਏ, ਪਰਮਾਤਮਾ ਦੀ ਬਾਣੀ ਦੇ ਵਿੱਚ ਵੀ ਲਿਖਿਆ ਹੈ। ਜੇਕਰ ਅਸੀਂ ਬਹੁਤਾ ਕਹਾਂਗੇ ਤਾਂ ਬਹੁਤਾ ਹੀ ਹੋਵੇਗਾ। ਹਮੇਸ਼ਾ ਹੀ ਹੱਸੋ ਹੱਸੋ ਕਰਦੇ ਰਹਿਣਾ ਚਾਹੀਦਾ ਹੈ। ਜਿਨ੍ਹਾਂ ਦੇ ਚਿਹਰੇ ਖਿੜੇ ਰਹਿੰਦੇ ਹਨ, ਪਰਮਾਤਮਾ ਖੁਸ਼ੀਆਂ ਵੀ ਉਹਨਾਂ ਦੇ ਘਰਾਂ ਦੇ ਵਿੱਚ ਹੀ ਦਿੰਦੇ ਹਨ। ਜਿਨ੍ਹਾਂ ਘਰਾਂ ਦੇ ਵਿੱਚ ਸਭ ਕੁਝ ਹੁੰਦਿਆਂ ਹੋਇਆਂ ਵੀ ਨਾ ਖੁਸ਼ ਹੁੰਦੇ ਹਨ, ਪਰਮਾਤਮਾ ਉਹਨਾਂ ਨੂੰ ਖੁਸ਼ੀਆਂ ਤੋਂ ਵਾਂਝਾ ਰੱਖਦੇ ਹਨ। ਇਸ ਲਈ ਸਾਧ ਸੰਗਤ ਜੀ, ਹਮੇਸ਼ਾ ਉਹੀ ਘਰ ਖੁਸ਼ ਹਨ ਜਿਨ੍ਹਾਂ ਘਰਾਂ ਦੇ ਵਿੱਚ ਖੁਸ਼ੀਆਂ ਹਨ। ਪਰਮਾਤਮਾ ਦਾ ਹਰ ਵੇਲੇ ਸ਼ੁਕਰਾਨਾ ਕਰਦੇ ਰਿਹਾ ਕਰੋ। ਜਿਹੜਾ ਤੁਹਾਨੂੰ ਸੋਹਣਾ ਸਰੀਰ ਪਰਮਾਤਮਾ ਜੀ ਨੇ ਬਖਸ਼ਿਆ ਹੈ, ਉਹ ਵੀ ਕਿਸੇ ਦੀ ਖੁਆਇਸ਼ ਹੋਵੇਗੀ। ਜਿਹੜੇ ਤੁਹਾਨੂੰ ਬੱਚੇ ਸੋਹਣੇ ਬਖਸ਼ੇ ਹਨ, ਉਹ ਵੀ ਕਿਸੇ ਦੀ ਖੁਆਇਸ਼ ਹੋਵੇਗੀ। ਇਸ ਲਈ ਜਿੰਨਾ ਵੀ ਤੁਹਾਡੇ ਕੋਲ, ਉਸ ਦਾ ਸ਼ੁਕਰਾਨਾ ਕੀਤਾ ਜਾਵੇ ਥੋੜ੍ਹਾ ਹੈ। ਪਰਮਾਤਮਾ ਦੀ ਨਜ਼ਰ ਤੇ ਕਿਰਪਾ ਆਪਣੇ ਆਪ ਹੀ ਹੋਣੀ ਸ਼ੁਰੂ ਹੋ ਜਾਵੇਗੀ। ਹਮੇਸ਼ਾ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।